ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਜਿਹੜੀ ਡੱਬਵਾਲੀ ਤੋਂ ਵਾਇਆ ਕਾਲਿਆਂਵਾਲੀ ਰੋੜੀ ਹੋ ਕੇ ਸਰਦੂਲਗੜ੍ਹ ਰੋਡ ਜਾਂਦਾ, ਉਸ ਰੋਡ ਦੇ ਉੱਪਰ ਪਿੰਡ ਤਲੋਕੇਵਾਲਾ ਦੇ ਨੇੜੇ। ਤੇ ਦੋਸਤੋ, ਇੱਥੇ ਤੁਹਾਨੂੰ ਇੱਕ ਪੁਰਾਣੀ ਇਮਾਰਤ ਦਿਖਾ ਰਹੇ ਹਾਂ। ਪੁਰਾਣੀ ਇਮਾਰਤ ਵੀ ਕਾਹਦੀ, ਹੁਣ ਤਾਂ ਸਿਰਫ ਇੱਕ ਨਿਸ਼ਾਨੀ ਦੇ ਵਜੋਂ ਮੌਜੂਦ ਆ। ਤੇ ਇਹ ਦੋਸਤੋ, ਜਦੋਂ ਆਪਾਂ ਕਾਲਿਆਂਵਾਲੀ ਮੰਡੀ ਤੋਂ ਸਰਦੂਲਗੜ੍ਹ ਨੂੰ ਜਾਂਦੇ ਹਾਂ ਤਾਂ ਪਿੰਡ ਤਲੋਕੇ ਵਾਲੇ ਤੋਂ ਥੋੜ੍ਹਾ ਜਿਹਾ ਪਹਿਲਾਂ ਸੱਜੇ ਹੱਥ ਖੇਤਾਂ ਦੇ ਵਿੱਚ ਨਜ਼ਰ ਆਉਂਦੀ ਆ। ਦੋਸਤੋ, ਇਹ ਲਖੌਰੀ ਇੱਟ ਦੀ ਬਣੀ ਹੋਈ ਜਾਪਦੀ ਆ ਤੇ ਕਿਸੇ 14ਵੀਂ ਜਾਂ 15ਵੀਂ ਸਦੀ ਦੀ ਬਣੀ ਹੋਈ ਇਹ ਗੁੰਮਨਾਮ ਇਤਿਹਾਸਕ ਇਮਾਰਤ ਹੈ, ਜਿਸ ਦਾ ਹੁਣ ਸਿਰਫ ਇਹੀ ਭਾਗ ਬਚਿਆ ਹੈ ਜੋ ਆਪਾਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹਾਂ, ਤੇ ਸ਼ਾਇਦ ਬਾਕੀ ਭਾਗ ਇਸ ਦਾ ਹੌਲੀ-ਹੌਲੀ ਕਰਕੇ ਤਬਾਹ ਹੋ ਚੁੱਕਾ ਹੈ। ਸ਼ਾਇਦ ਇਹ ਉਸ ਸਮੇਂ ਦੇ ਕਿਸੇ ਦਿੱਲੀ ਸੂਬੇ ਦੇ ਜਾਂ ਦਿੱਲੀ ਸੂਬੇ ਦੀ ਸਰਕਾਰ ਦੇ ਹਿਸਾਰ ਫਿਰੋਜ਼ਾ ਦੇ ਕਿਸੇ ਅਹਿਮ ਸ਼ਖਸ ਦੀ ਕੋਈ ਮਜ਼ਾਰ ਹੋਵੇ, ਕਿਉਂਕਿ ਇਸ ਦੀ ਬਣਤਰ, ਦਿੱਖ ਉਸ ਸਮੇਂ ਦੀਆਂ ਇਮਾਰਤਾਂ ਵਾਲੀ ਆ। ਤੇ ਦੋਸਤੋ, ਸਰਸਾ ਹਿਸਾਰ ਜ਼ਿਲ੍ਹੇ ਦੇ ਪੁਰਾਣੇ ਦਸਤਾਵੇਜ਼ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਕਿਸੇ ਸਮੇਂ ਬਾਦਸ਼ਾਹ ਸ਼ਾਹਜਹਾਨ, ਫਿਰੋਜ਼ ਖਾਨ ਤੁਗਲਕ ਵਰਗਿਆਂ ਦਾ ਇਸ ਇਲਾਕੇ ਦੇ ਵਿੱਚ ਰਾਜ ਸੀ ਤੇ ਉਹਨਾਂ ਦਾ ਆਉਣਾ ਜਾਣਾ ਸੀ। ਦੋਸਤੋ, ਇੱਥੋਂ ਪਿੰਡ ਵਾਸੀਆਂ ਤੋਂ ਵੀ ਇਹ ਪਤਾ ਲੱਗਾ ਕਿ ਇਹ ਕਾਫੀ ਪੁਰਾਣੀ ਇਮਾਰਤ ਆ ਤੇ ਇਸ ਨੂੰ ਉਹ ਇਸੇ ਤਰ੍ਹਾਂ ਹੀ ਦੇਖਦੇ ਆ ਰਹੇ ਆ। ਤੇ ਪਹਿਲਾਂ ਇਹ ਕਾਫੀ ਥਾਂ ਉੱਚਾ ਸੀ, ਉੱਚੇ ਟਿੱਬੇ ਕਹਿ ਸਕਦੇ ਹਾਂ, ਉਹਨਾਂ ਦੇ ਉੱਪਰ ਸੀ ਤੇ ਹੁਣ ਹੌਲੀ-ਹੌਲੀ ਕਰਕੇ ਜਿਹੜਾ ਆਸੇ-ਪਾਸੇ ਦੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਖੇਤੀ ਹੋ ਰਹੀ ਆ, ਪਰ ਇਹ ਜਿਹੜਾ ਪੁਰਾਣਾ ਇਸ ਦਾ ਹਿੱਸਾ ਹੈ ਉਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਆ। ਕੁਝ ਆਪਾਂ ਦੇਖ ਰਹੇ ਹਾਂ ਕਿ ਪੱਕੀਆਂ ਇੱਟਾਂ ਦਾ ਤੇ ਸ਼ਾਇਦ ਕੁਝ ਇਹਦੇ ਨਾਲ ਨਾਲ ਆ ਜਿਹੜੀਆਂ ਉਹ ਕੱਚੀਆਂ ਇੱਟਾਂ ਵੀ ਇਸ ਦੇ ਵਿੱਚ ਨਿਕਲ ਰਹੀਆਂ ਨੇ। ਇਸ ਤਰ੍ਹਾਂ ਦੇ ਦੋਸਤੋ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਨੇ, ਅਸੀਂ ਆਪਣੇ ਵੱਲੋਂ ਬਹੁਤ ਖੋਜ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਕਿਸੇ ਵੀ ਸਾਨੂੰ ਜਿਹੜਾ ਰਿਕਾਰਡ ਦੇ ਵਿੱਚ ਆ ਇਸ ਦੀ ਜਿਹੜੀ ਪੁਖਤਾ ਜਾਣਕਾਰੀ ਉਹ ਹਾਸਲ ਨਹੀਂ ਹੋ ਪਾਈ। ਅਗਰ ਕੋਈ ਦੋਸਤ ਇਸ ਦੇ ਬਾਰੇ ਪੁਖਤਾ ਜਾਣਕਾਰੀ ਰੱਖਦਾ ਤਾਂ ਉਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੇ, ਤਾਂ ਕਿ ਵੱਧ ਤੋਂ ਵੱਧ ਜਿਹੜੇ ਦੋਸਤ ਮਿੱਤਰ ਨੇ ਉਹ ਇਹਨਾਂ ਪੁਰਾਣੀਆਂ ਚੀਜ਼ਾਂ, ਪੁਰਾਣੀਆਂ ਨਿਸ਼ਾਨੀਆਂ ਦੇ ਬਾਰੇ ਜਾਣ ਸਕਣ ਕਿ ਇਹ ਕਦੋਂ ਬਣੀਆਂ, ਕਿਉਂ ਬਣੀਆਂ ਸੀ ਤੇ ਇਹ ਕਿਸ ਨੇ ਬਣਾਈਆਂ ਸੀ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਤੇ ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਤੁਸੀਂ ਸ਼ੇਅਰ ਕਰੋਗੇ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚੇਗੀ ਤੇ ਸਾਨੂੰ ਹੋ ਸਕਦਾ ਹੈ ਕਿ ਕਿਸੇ ਨਾ ਕਿਸੇ ਦੋਸਤ ਮਿੱਤਰ ਤੋਂ ਇਸ ਦੇ ਬਾਰੇ ਹੈ ਜਿਹੜੀ ਉਹ ਪੁਖਤਾ ਜਾਣਕਾਰੀ ਮਿਲ ਸਕੇ। ਇਸ ਇਮਾਰਤ ਦੀ ਜਾਣਕਾਰੀ ਜੁਟਾਉਣ ਦੇ ਵਿੱਚ ਸਾਨੂੰ ਗੁਰਪ੍ਰਵੇਸ਼ ਸੰਘਾ ਜੀ ਉਹਨਾਂ ਵੱਲੋਂ ਵੀ ਸਹਿਯੋਗ ਮਿਲਿਆ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।